ਲੈ ਵੀ ਦੋਸਤੋ, ਜਿਹੜੀ ਅੱਜ ਆਪਾਂ ਆਹ ਵੀਡੀਓ ਬਣਾਉਣ ਜਾ ਰਹੇ ਹਾਂ, ਪਿੰਡ ਮੜਾਕ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ। ਇਹ ਜਿਹੜਾ ਪਿੰਡ ਮੜਾਕ ਹੈ, ਇਹ ਜਾਣੀ ਕਿ ਜਿਹੜਾ ਹਰੀਕੇ ਕਲਾਂ, ਪਿੰਡ ਵਾੜਾ ਕਿਸ਼ਨਪੁਰਾ ਤੇ ਖੱਚੜ ਤੇ ਸੂਰਪੁਰੀ, ਇਹਨਾਂ ਪਿੰਡਾਂ ਦਾ ਬਿਲਕੁਲ ਸੈਂਟਰ ਪੈਂਦਾ ਪਿੰਡ ਮੜਾਕ। ਅੱਜ ਪਿੰਡ ਮੜਾਕ ਦੇ ਵਿੱਚੋਂ ਆਪਾਂ ਦਸ ਨਾਗ ਜਿਹੜੀਆਂ ਕੱਟੀਆਂ ਮੋਹਰਾ ਨਸਲ ਦੀਆਂ, ਬਹੁਤ ਵਧੀਆ ਸ਼ਾਨਦਾਰ, ਇਹ ਅੱਜ ਦੋਸਤੋ ਆਪਾਂ ਲੈ ਕੇ ਆਏ ਹਾਂ। ਇਹ ਨਗਰ ਮੜਾਕ ਦੇ ਵਿੱਚ ਇਹਨਾਂ ਬਾਈਆਂ ਦਾ ਜਿਹੜਾ ਕੰਮ ਹੈ, ਕਾਰੋਬਾਰ ਆ, ਖੇਤੀ ਦੇ ਨਾਲ ਨਾਲ ਸਾਈਡ ਬਿਜ਼ਨਸ ਹੈ। ਮੋਹਰਾ ਨਸਲ ਦੇ ਵਿੱਚ ਦਸ ਦੇ ਦਸ ਹੀ ਨਾਗ ਵਿਕਾਊ ਹੈ। ਜੇਕਰ ਕਿਸੇ ਕਿਸਾਨ ਵੀਰ ਨੇ ਦਸ ਦੇ ਦਸ ਹੀ ਨਾਗ ਲੈਣੇ ਹੋਣ, ਉਹ ਬਾਈ ਜੀ ਇਹਨਾਂ ਨਾਲ ਕਾਲ ਕਰ ਸਕਦਾ ਗੱਲਬਾਤ ਫੋਨ ਤੇ। ਉਹ ਆਪਾਂ ਜਿਹੜਾ ਫੋਨ ਨੰਬਰ ਹੈ ਸਕਰੀਨ ਉੱਪਰ ਆਪਾਂ ਸ਼ੋਅ ਕਰਾਂਗੇ, ਕਿਉਂਕਿ ਜਿਹੜੇ ਇਹ ਨਾਗ ਹੈ ਮੋਹਰਾ ਨਸਲ ਦੇ ਵਿੱਚ ਹੈ। ਜੇਕਰ ਕਿਸੇ ਵੀਰ ਨੂੰ ਸਾਂਭਣ ਦੇ ਤੌਰ ਤੇ ਕੋਈ ਇੱਕ ਨਾਗ ਦੀ ਲੋੜ ਹੋਵੇ ਜਾਂ ਦੋ ਨਗਾਂ ਦੀ ਲੋੜ ਹੋਵੇ, ਉਹ ਵੀ ਨਾਗ ਖਰੀਦ ਸਕਦਾ ਹੈ, ਕਿਉਂਕਿ ਜਿਹੜੇ ਦਸ ਦੇ ਦਸ ਹੀ ਨਾਗ ਹੈ, ਬਹੁਤ ਵਧੀਆ, ਯਾਨੀ ਕਿ ਨਸਲੀ ਹੈ। ਇੱਕ ਤਾਂ ਉਦਾਂ ਹੁੰਦੇ ਜਿੱਦਾਂ ਆਪਾਂ ਕਹਿ ਦਈਏ ਆਮ, ਸੋ ਉਦਾਂ ਨਹੀਂ ਦੋਸਤੋ, ਇਹ ਮੋਹਰਾ ਨਸਲ ਦੇ ਵਿੱਚ ਨਾਗ ਹੈ ਦਸ ਦੇ ਦਸ ਹੀ। ਸੋ ਬਾਈ ਬਾਈਆਂ ਦਾ ਘਰੇ ਹੀ ਕਾਰੋਬਾਰ ਆ, ਬਹੁਤ ਵਧੀਆ, ਖੇਤੀ ਦੇ ਨਾਲ ਨਾਲ ਸਾਈਡ ਬਿਜ਼ਨਸ ਹੈ ਪਸ਼ੂਆਂ ਦਾ ਸਾਂਭਣ ਕਰਨ ਦਾ। ਸੋ ਅੱਜ ਤੁਹਾਨੂੰ ਵਿਖਾਉਣੇ ਆ ਆ ਤੁਸੀਂ ਲਗਾਤਾਰ ਤੁਸੀਂ ਦੇਖ ਰਹੇ ਹੋ। ਸੋ ਬਹੁਤ ਵਧੀਆ ਜਿਹੜੇ ਸ਼ਾਨਦਾਰ ਨਾਗ ਹੈ ਦਸ ਦੇ ਦਸ, ਤੇ ਬਾਈਆਂ ਦਾ ਕੰਟੈਕਟ ਨੰਬਰ ਆਪਾਂ ਸਕਰੀਨ ਉੱਪਰ ਸ਼ੋਅ ਕਰਾਂਗੇ। ਉਹ ਲਗਾਤਾਰ ਜਿਹੜਾ ਕੰਟੈਕਟ ਨੰਬਰ ਹੈ ਚੱਲਦਾ ਰਹੂਗਾ, ਤੁਸੀਂ ਕਾਲ ਕਰਕੇ ਪਿੰਡ ਮੜਾਕ ਦੇ ਵਿੱਚ ਪਹੁੰਚ ਜਾਣਾ। ਜਿਹੜੇ ਦਸ ਦੇ ਦਸ ਨਾਗ ਜੇ ਕਿਸੇ ਨੇ ਲੈਣੇ ਆ ਤੇ ਦਸ ਹੀ ਲੈ ਸਕਦਾ, ਖਰੀਦ ਸਕਦਾ। ਜੇ ਕਿਸੇ ਨੂੰ ਇੱਕ ਦੋ ਨਗਾਂ ਦੀ ਲੋੜ ਹੋਵੇ ਤਾਂ ਉਹ ਵੀ ਬਾਈ ਕਾਲ ਕਰਕੇ ਬਾਈਆਂ ਕੋਲੇ ਪਹੁੰਚ ਕੇ ਖਰੀਦ ਸਕਦਾ। ਸੋ ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸੋ ਤੁਸੀਂ ਕਾਲ ਕਰਕੇ ਬਾਈਆਂ ਨਾਲ ਗੱਲਬਾਤ ਕਰ ਸਕਦੇ ਰੇਟ ਪ੍ਰਤੀ। ਸੇ ਜੇ ਤੁਸੀਂ ਨਾਗ ਵੇਖਣੇ ਹੋਣ ਤਾਂ ਮੜਾਕ ਪਿੰਡ ਪਹੁੰਚ ਕੇ ਨਾਗ ਵੀ ਵੇਖ ਸਕਦੇ ਹੋ। ਸੋ ਸਾਰੇ ਦੋਸਤਾਂ ਮਿੱਤਰਾਂ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ।